ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਪੰਜ ਗਰਾਈ ਵੀ ਰਹਿ ਜਾਂਦਾ ਜੀ ਤੇ ਦੂਜੀ ਸਾਈਡ ਤੇ ਸਮਾਲਸਰ ਵੀ ਨੇੜੇ ਹੀ ਹੈ ਜੀ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਨੇ ਜੀ, ਦੋਨੇ ਸੂਏ ਸਵਾਏ ਨਗ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ, ਜੇ ਕੋਈ ਵੀਰੇ ਸੂਏ ਸਵਾਏ ਨਗ ਦੀ ਤੁਸੀਂ ਖਰੀਦ ਕਰਦੇ ਆ ਤਾਂ ਦੋ ਟਾਈਮ ਚਾਰ ਟਾਈਮ ਚਵਾਈ ਕਰਨਾ ਤੁਹਾਡਾ ਹੱਕ ਹੁੰਦਾ ਜੀ। ਬਾਕੀ ਦੀ ਜਾਣਕਾਰੀ ਮੈਂ ਬਾਈ ਤੋਂ ਲੈ ਲੂੰਗਾ ਜੀ, ਤਸੱਲੀ ਪਰ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੱਸਾ, ਪਿੰਡ ਮੱਲਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
7529911090।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ।
ਡੱਬੀ ਵਹਿੜ ਤੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ?
ਇਹ ਜੀ ਪਲੂਣ ਵੱਛੀ ਸੂਈ ਵੀ ਹੈ ਜੀ, ਇੱਕ ਮਹੀਨਾ ਸਿਰਫ ਸੂਈ ਨੂੰ ਹੋਇਆ, ਬੱਚਾ ਮਰ ਗਿਆ ਇਹਦਾ।
ਬੱਚਾ ਐਕਸਪਾਇਰੀ ਹੈ। ਜੇ ਕੋਈ ਵੀਰੇ ਡਾਕਟਰ ਸਾਹਿਬਾਨ ਲਿਆ ਕੇ ਚੈੱਕ।
ਹਾਂ। ਹਾਂ ਵੀ ਚੈੱਕ ਕਰਾ ਸਕਦਾ ਬੰਦਾ ਕੋਈ ਵੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਥੁਣਾਂ ਦੀ ਗਾਰੰਟੀ ਵੀ।
ਠੀਕ ਆ, ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ, ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਤੇ
ਦੁੱਧ ਵੀ ਇਹ ਥੱਲੇ 12 ਤੋਂ ਬਾਹਰ ਆ, ਪਰ ਆਪਾਂ 12 ਕਵਾਂਗੇ।
12 ਮੰਨ ਕੇ ਆ ਜੇ ਕੋਈ ਆਪਦੀ ਹੋਊਗਾ ਬਾਹਰ ਵੀ।
ਹਾਂ, 12 ਮੰਨ ਕੇ ਆ ਜੇ ਕੋਈ ਵੀ, ਦੁੱਧ 12 ਤੋਂ ਵੀ ਬਾਹਰ ਆ। ਹਾਂਜੀ।
ਠੰਡੀ ਹੈ ਜੀ ਪੂਰੀ।
ਠੰਡੀ ਸੀਲ ਬਹੁਤ ਆ ਜੀ।
ਥਣਾਂ ਦਾ ਭੂਰ ਚਿੱਟਾ ਵਾਧਾ ਘਾਟਾ ਤੋੜ ਕੇ ਦਿਖਾ ਦੇ ਵੀਰੇ।
ਉਹ ਆਪਣੀ ਗਾਰੰਟੀ ਪੂਰੀ।
ਦੰਦੋਂ ਚੈੱਕ ਕੀਤੀ ਹੈ ਵੀਰੇ?
ਦੰਦੋਂ ਨਹੀਂ ਚੈੱਕ ਕੀਤੀ।
ਸੂਆ ਪਹਿਲਾ ਸੂਈ ਹੈ ਜੀ। ਬਾਈ ਕਹਿੰਦਾ ਇੱਕ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਇਹਦਾ ਐਕਸਪਾਇਰੀ ਹੋ ਗਿਆ ਜੀ। ਨੈਟ 12 ਕਿਲੋ ਦੁੱਧ ਤਿਆਰ ਆ, ਕੋਈ ਵੀ ਵੀਰ ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿੱਕਾ ਹੱਡੀ ਚਵਾਈ ਵਾਲਾ, ਹੋਰ ਚੰਗ ਭੂਰਾ ਵੀ ਨੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਮੋਟਾ ਥਣ ਲੱਗਿਆ ਵਾ ਜੀ। 12 ਕਿਲੋ ਦੀ ਚਵਾਈ ਤੁਸੀਂ ਮਾਲਕ ਦੇ ਘਰੇ ਹੀ ਕਰ ਸਕਦੇ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦਾ। ਸੀਲ ਸਲੱਗ ਪੂਰੀ ਆ ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹ ਆਪਾਂ 36,000 ਦੀ ਵਹਿੜ ਦੇ ਦੇਣੀ ਜੀ।
ਕੋਈ ਮਾਨਤਾ।
ਮਾਨਤਾਨ ਕਰ ਦਾਂਗੇ ਇੱਥੇ ਮਾੜਾ।
ਠੀਕ ਹੈ, 36,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਨਤਾਨ ਹੋ ਜਾਊਗਾ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਵੀ ਵਹਿੜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ 3 ਮਹੀਨੇ।
ਤੋਕੜ ਹੀ ਹੈ।
ਹਾਂਜੀ, ਤੋਕੜ ਹੈ ਜੀ।
ਏਆਈ ਵਗੈਰਾ ਹੋਈ ਹੈ ਜੀ?
ਇਹ ਨਹੀਂ ਹੋਈ ਜੀ।
ਠੀਕ ਹੈ, ਕਿੰਨਾ ਦੁੱਧ ਹੈ ਜੀ ਥੱਲੇ?
ਦੁੱਧ ਇਹਦੇ 9 ਕਿਲੋ ਪੂਰਾ ਨੈਟ ਆਈ ਭਲਾ, ਦੋ ਟਾਈਮ ਚਾਰ ਟਾਈਮ।
ਰੋਕ ਦਾਂਗੇ।
ਹਾਂਜੀ।
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਥਣ ਵੀਰੇ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿੱਕੜਵਾ, ਤੋੜ ਕੇ ਦਿਖਾ ਦਿਓ।
ਬਾਕੀ ਵੱਛੀਆਂ ਸੋਹਣੀਆਂ ਬਹੁਤ ਆ ਦੋਨੇ ਵੀ।
ਠੀਕ ਹੈ, ਫੁੱਲ ਰੰਗ ਪ੍ਰਿੰਟ ਵਾਲੀਆਂ ਜੀ, ਚਮਕ ਦਮਕ ਵਾਲੀਆਂ। 9 ਕਿਲੋ ਦੁੱਧ ਤੁਸੀਂ ਆਪ ਗਾਰੰਟੀ ਕਰਕੇ ਲਿਜਾ ਸਕਦੇ ਹੋ। ਥਣ ਕੱਲਾ ਕੱਲਾ ਨਿੱਖੜਵਾ, ਬਾਕੀ ਦੁੱਧ ਵੀ ਕੋਈ ਮੱਝਾਂ ਵਰਗਾ ਹੀ ਹੋਊਗਾ ਇਹਦਾ। ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਇਹ ਆਪਾਂ 30 ਦੀ ਦੇ ਦਾਂਗੇ ਪੂਰੇ ਦੀ।
ਜੋੜਾ ਲੈ ਸੱਜਣ ਵੀਰੇ।
ਉਹ ਮਾਨਤਾਨ ਕਰ ਦਾਂਗੇ ਉਹ ਜਾਈ।
ਠੀਕ ਹੈ, ਇਹ ਬਾਈ ਦਾ 30,000 ਦੀ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਇਹਨਾਂ ਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।